ਅਨੰਦਪੁਰ ਦਾ ਘੇਰਾ ਪਿਆ। ਲੰਬੇ ਘੇਰੇ ਤੋਂ ਬਾਅਦ ਸਿੰਘ ਬਦਾਵਾ ਦੇ ਗਏ। ਸਿੰਘ ਜਦੋਂ ਬਦਾਵਾ ਦੇ ਕੇ ਗਏ, ਸਤਿਗੁਰਾਂ ਜੈਕਾਰੇ ਛੱਡੇ। ਬਹੁਤ ਸਾਰੇ ਸਿੰਘ ਸ਼ਹੀਦ ਹੁੰਦੇ, ਸਤਿਗੁਰੂ ਜੈਕਾਰੇ ਛੱਡਦੇ। ਅਨੰਦਪੁਰੀ ਛੱਡੀ ਤੇ ਜੈਕਾਰੇ ਛੱਡੇ। ਸਰਸਾ ਨਦੀ ਤੇ ਸ਼ਹੀਦੀਆਂ ਪਾਈਆਂ ਸਿੰਘਾਂ ਨੇ, ਜੈਕਾਰੇ ਛੱਡੇ। ਸਰਸਾ ਨਦੀ ਪਾਰ ਕੀਤੀ, ਬਹੁਤ ਕੁਝ ਰੁੜ੍ਹ ਗਿਆ ਨਦੀ 'ਚ, ਮਹਾਰਾਜ ਨੇ ਜੈਕਾਰੇ ਛੱਡੇ। ਗੜ੍ਹੀ ਦੇ ਵਿੱਚ ਸਾਹਿਬਜ਼ਾਦੇ ਸ਼ਹੀਦ ਹੋ ਗਏ, ਜਾਨੋਂ ਪਿਆਰੇ ਸਿੰਘ ਸ਼ਹੀਦ ਹੋ ਗਏ, ਸਤਿਗੁਰਾਂ ਜੈਕਾਰੇ ਛੱਡੇ। ਤੇ ਜਦੋਂ ਪੰਥ ਨੇ ਹੁਕਮ ਕੀਤਾ ਵੀ ਇਸ ਗੜ੍ਹੀ ਨੂੰ ਖਾਲੀ ਕਰ ਦਿਓ, ਚਲੇ ਜਾਓ, ਸਤਿਗੁਰਾਂ ਦੇ ਨੇਤਰਾਂ 'ਚ ਜਲ ਵਹਿ ਤੁਰਿਆ। ਭਾਈ ਧਰਮ ਸਿੰਘ ਨੇ ਸਵਾਲ ਕੀਤੇ ਵੀ ਇਹ ਜਲ ਕਿਉਂ ਵਹਿ ਗਿਆ? ਇੰਨਾ ਕੁਝ ਹੋਏ ਤੇ ਜੈਕਾਰੇ ਛੱਡਦੇ ਰਹੇ ਤੇ ਹੁਣ ਅੱਖਾਂ ਵਿੱਚ ਅੱਥਰੂ। ਮਹਾਰਾਜ ਕਹਿਣ ਲੱਗੇ, ਪੰਥ ਤੋਂ ਵਿਛੋੜੇ ਦਾ ਦਰਦ ਛਲਕਦਾ ਹੈ, ਮੈਨੂੰ ਵਿਛੜਨਾ ਬੜੀ ਪੀੜ ਦੇ ਰਿਹਾ, ਪਰ ਹੁਕਮ ਪੰਥ ਦਾ ਏ। ਬੇਨਤੀ ਕੀਤੀ ਪੰਥ ਨੂੰ ਕਿ ਮੇਰੇ ਕੁਝ ਕਾਰਜ ਹੈ, ਉਹ ਕਰ ਲਵਾਂ ਤਾਂ ਚਲਿਆ ਜਾਵਾਂਗਾ। ਹੁਣ ਹੁਕਮ ਹੋਇਆ ਕਲਗੀਧਰ ਪਾਤਸ਼ਾਹ ਦਾ, ਕਹਿਣ ਲੱਗੇ ਵੀ ਬਾਬਾ ਜੀਵਨ ਸਿੰਘ ਜੀ ਨੂੰ ਇਸ਼ਨਾਨ ਕਰਾ ਕੇ ਲਿਆਓ। ਇਸ਼ਨਾਨ ਕਰਾ ਕੇ ਲਿਆਂਦਾ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਪੋਸ਼ਾਕ, ਆਹ ਬਾਣਾ ਜਿਹੜਾ ਉਤਾਰ ਕੇ ਬਾਬਾ ਜੀਵਨ ਸਿੰਘ ਨੂੰ ਪਹਿਨਾ ਦਿੱਤਾ। ਆਪਣੀ ਦਸਤਾਰ ਉਤਾਰੀ ਤੇ ਬਾਬਾ ਜੀਵਨ ਸਿੰਘ ਨੂੰ ਪਹਿਨਾ ਦਿੱਤੀ, ਉਹਦੇ ਉੱਤੇ ਕਲਗੀ ਸਜਾ ਦਿੱਤੀ। ਸਾਧ ਸੰਗਤ ਜੀ, ਇੱਕ ਸਤਿਗੁਰਾਂ ਦਾ 52 ਕਵੀਆਂ ਦੇ ਵਿੱਚੋਂ ਕਵੀ ਹੈ, ਜਿਹਦਾ ਗ੍ਰੰਥ ਹੈ ਗੁਰਬਿਲਾਸ ਪਾਤਸ਼ਾਹੀ ਛੇਵੀਂ, 315 ਅੰਗ ਤੇ ਰਾਈਟਰ ਭਗਤ ਸਿੰਘ ਸਬੂਤ ਦਿੰਦੇ ਲਿਖਦੇ ਨੇ, ਜੀਵਨ ਸਿੰਘ ਗੁਰ ਕਾ ਸਿੱਖ ਹੋਈ, ਗੁਰ ਸਮ ਭੇਦ ਨ ਜਾਣੋ ਕੋਈ, ਤਿਸ ਕੋ ਆਪਣੀ ਠੌਰ ਬਿਠਾਏ, ਦੇ ਗੁਰਿਆਈ ਮਾਤ ਟਿਕਾਏ। ਦੂਜਾ ਕਵੀ ਕੰਕਨ, ਸਮਕਾਲੀ ਕਵੀ ਗੁਰੂ ਸਾਹਿਬ ਦਾ, ਉਹ ਲਿਖਦਾ, ਕਹਿੰਦਾ, ਨਿਜ ਕਲਗੀ ਸਿਰ ਦਈ ਸਜਾਏ, ਦੀ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜ੍ਹੀ ਗੋਬਿੰਦ ਸਿੰਘ ਜਾਏ। ਤੀਜਾ ਕਵੀ ਗੁਰਬਖਸ਼ ਸਿੰਘ, ਇਹ ਵੀ ਗੁਰੂ ਦਾ ਸਮਕਾਲੀ ਕਵੀ ਆ, ਇਹ ਰਹਿਤਨਾਮੇ ਲਿਖੇ ਇਸ ਨੇ। ਇਹ ਲਿਖਦਾ, ਅੰਤ ਅਕੇਲਾ ਗੜ੍ਹੀ ਮੇਂ ਬੰਦੂਕੀ ਪ੍ਰਬੀਨ, ਜੀਵਨ ਸਿੰਘ ਰੰਗਰੇਟੜਾ ਜੂਝ ਗਇਓ ਸੰਗ ਦੀਨ। ਵਜੀਦਾ ਅਤਿ ਪ੍ਰਸੰਨ ਭਇਓ, ਲਿਓ ਮਾਰ ਗੋਬਿੰਦ, ਦਿੱਲੀ ਧਾਇਓ ਸੀਸ ਲੈ, ਖੁਸ਼ੀ ਕਰ ਨਰਿੰਦ। ਚੌਥਾ ਕਵੀ, ਵਰਤਮਾਨ ਦਾ ਕਵੀ, ਭਾਈ ਰਤਨ ਸਿੰਘ ਜੀ ਭੰਗੂ, ਗ੍ਰੰਥ ਪੰਥ ਪ੍ਰਕਾਸ਼, ਉਹ ਲਿਖਦਾ, ਕਹਿੰਦਾ, ਜੀਵਨ ਸਿੰਘ ਰੰਗਰੇਟੜੋ ਬੰਦੂਕੀ ਖੂਬ ਖਵਾਏ, ਇੱਕ ਬੁਰਜ ਸੋ ਮਧ ਭਇਓ, ਇੱਕ ਲਹੀ ਚੌਥਾਈ। ਸਤ ਸੰਗਤ ਜੀ, ਕਲਗੀ ਤੋੜੇ ਸੌਂਪ ਦਿੱਤੇ। ਯਾਦ ਰੱਖਿਓ, ਇਹ ਕਲਗੀ ਅਮੀਰੀ ਦੀ ਕਲਗੀ ਹੈ। ਅਮੀਰੀ ਦੀ ਗੱਦੀ ਚਮਕੌਰ ਨਗਰ ਦੇ ਵਿੱਚ ਕੱਚੀ ਗੜ੍ਹੀ ਦੇ ਅੰਦਰ ਬੁਰਜ ਦੇ ਉੱਤੇ ਕਲਗੀਧਰ ਪਾਤਸ਼ਾਹ ਪੰਥ ਨੂੰ ਸੌਂਪ ਗਏ। ਇਹ ਕਲਗੀਆਂ ਤੋੜੇ ਪੰਥ ਨੂੰ ਸੌਂਪ ਦਿੱਤੇ। ਹੁਣ ਇੱਕ ਸਿੰਘ ਸੱਤਾਂ ਦੇ ਵਿੱਚੋਂ ਕਲਗੀ ਸਜਾ ਕੇ ਬੈਠਾ ਬਾਬਾ ਜੀਵਨ ਸਿੰਘ, ਛੇ ਸਿੰਘ ਬਾਕੀ ਬਚੇ। ਹੁਣ ਗੱਦੀ ਮੀਰੀ ਦੀ ਪੰਥ ਨੂੰ ਤੇ ਪੀਰੀ ਦੀ ਸਤਿਗੁਰਾਂ ਕੋਲ। ਤਿੰਨ ਸਿੰਘ ਅਮੀਰੀ ਦੀ ਗੱਦੀ ਨਾਲ ਛੱਡ ਦਿੱਤੇ ਤੇ ਤਿੰਨ ਸਿੰਘ ਪੀਰੀ ਦੀ ਗੱਦੀ ਨਾਲ ਲੈ ਗਏ। ਅਮੀਰੀ ਦੀ ਗੱਦੀ ਨਾਲ ਭਾਈ ਦਇਆ ਸਿੰਘ, ਇਹ ਪੰਜਾਂ ਪਿਆਰਿਆਂ ਵਾਲੇ ਦਇਆ ਸਿੰਘ ਨਹੀਂ ਹੈ, ਉਹ ਪਹਿਲੇ ਜਥੇ 'ਚ ਸ਼ਹੀਦ ਹੋ ਗਏ। ਇਹ ਭਾਈ ਦਇਆ ਸਿੰਘ ਮਜ਼੍ਹਬੀ ਸਿੱਖ ਰੰਗਰੇਟੇ ਬਾਬਾ ਜੀਵਨ ਸਿੰਘ ਜੀ ਦੇ ਰਿਸ਼ਤੇ 'ਚੋਂ ਫੁੱਫੜ ਲੱਗਦੇ ਆ। ਦੂਜੇ ਭਾਈ ਧਰਮ ਸਿੰਘ ਜੀ ਪੰਜਾਂ ਪਿਆਰਿਆਂ ਵਾਲੇ ਜਿਹੜੇ ਜੱਟ ਬਰਾਦਰੀ 'ਚੋਂ। ਤੀਜੇ ਭਾਈ ਮਾਨ ਸਿੰਘ, ਇਹ ਵੀ ਮਜ਼੍ਹਬੀ ਸਿੱਖ ਰੰਗਰੇਟੇ ਆ। ਤਿੰਨ ਸਿੰਘ ਪਿੱਛੇ ਗੜ੍ਹੀ ਵਿੱਚ ਰਹਿ ਗਏ, ਭਾਈ ਮਦਨ ਸਿੰਘ, ਕੋਠਾ ਸਿੰਘ, ਦਲੀਪ ਸਿੰਘ। ਇਹ ਕੋਠਾ ਸਿੰਘ, ਮਦਨ ਸਿੰਘ ਚਮਾਰ ਬਰਾਦਰੀ ਚੋਂ, ਭਾਈ ਦਲੀਪ ਸਿੰਘ ਤੇ ਬਾਬਾ ਜੀਵਨ ਸਿੰਘ ਇਹ ਮਜ਼੍ਹਬੀ ਸਿੱਖ ਰੰਗਰੇਟੇ ਰਹਿ ਗਏ। ਦਿਨ ਚੜ੍ਹਿਆ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਾਤ ਨੂੰ ਗੜ੍ਹੀ ਚੋਂ ਨਿਕਲੇ, ਵਿਉਂਤਬੰਦੀ ਪੂਰੀ ਕਰ ਲਈ, ਸਿੰਘਾਂ ਨੂੰ ਸਮਝਾ ਦਿੱਤਾ ਕਿ ਮੈਂ ਜਾ ਕੇ ਤਾੜੀ ਮਾਰਾਂਗਾ, ਤੁਸੀਂ ਜਿਹੜੀਆਂ ਮਸਾਲਾਂ ਜਗਦੀਆਂ ਤੀਰਾਂ ਦੀ ਵਰਖਾ ਕਰਕੇ ਉਹ ਬੁਝਾ ਦੇਣੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੁਸ਼ਮਣ ਸੁੱਤੇ ਪਏ ਨੇ, ਉਹਨਾਂ ਦੇ ਵਿੱਚ ਜਾ ਕੇ ਤਾੜੀ ਮਾਰੀ, ਕਿਉਂਕਿ ਸੁੱਤੇ ਨੂੰ ਤਾੜੀ ਮਾਰ ਕੇ ਜਗਾਇਆ ਜਾਂਦਾ। ਤਾੜੀ ਮਾਰ ਕੇ ਜਗਾਇਆ ਤੇ ਉੱਚੀ ਦੇਣੀ ਸਤਿਗੁਰਾਂ ਨੇ ਕਿਹਾ ਕਿ ਹਿੰਦ ਦਾ ਪੀਰ ਜਾ ਰਿਹਾ, ਜੇ ਹਿੰਮਤ ਹੈ ਤੇ ਫੜ ਲਓ। ਸਿੰਘਾਂ ਨੇ ਤੀਰਾਂ ਦੀ ਵਰਖਾ ਕਰਕੇ ਮਸਾਲਾਂ ਜਗਦੀਆਂ ਬੁਝਾ ਦਿੱਤੀਆਂ। ਅੱਬੜ ਵਾਏ ਮੁਗਲ ਪਠਾਨ ਪਹਾੜੀ ਰਾਜੇ ਉੱਠੇ, ਜੰਗ ਸ਼ੁਰੂ ਹੋ ਗਿਆ, ਆਪਸ ਵਿੱਚ ਹੀ ਲੜਦੇ ਰਹੇ। ਜੰਗ ਨਾਮੇ ਦਾ ਲਿਖਾਰੀ ਹੈ ਕਾਜੀ ਹਜ਼ਰਤ ਨੂਰ ਮੁਹੰਮਦ। ਉਹ ਲਿਖਦਾ, ਕਹਿੰਦਾ ਉਸ ਰਾਤ ਇੰਨਾ ਜ਼ਿਆਦਾ ਨੁਕਸਾਨ ਹੋਇਆ ਮੁਗਲੀਆ ਹਕੂਮਤ ਦਾ ਕਿ ਦੋ ਦਿਨਾਂ 'ਚ ਇੰਨਾ ਨੁਕਸਾਨ ਨਹੀਂ ਹੋਇਆ। 56,000 ਮੁਗਲੀਆ ਫੌਜ ਸ਼ਹੀਦ ਹੋ ਗਈ। ਲੋ ਲੱਗੀ, ਦਿਨ ਚੜ੍ਹਿਆ, ਪਤਾ ਚੱਲਿਆ ਆਪਸ ਵਿੱਚ ਹੀ ਲੜੀ ਜਾਂਦੇ ਆ। ਆਪਸ ਵਿੱਚ ਲੜਨਾ ਬੰਦ ਕਰਕੇ ਤੇ ਉਸ ਕੱਚੀ ਗੜ੍ਹੀ ਦੇ ਉੱਤੇ ਹਮਲਾ ਕੀਤਾ। ਕੱਲਾ ਕੱਲਾ ਸਿੰਘ ਗੜ੍ਹੀ ਚੋਂ ਨਿਕਲ ਕੇ ਲੜਿਆ, ਸ਼ਹੀਦ ਹੋਇਆ। ਅੰਤ ਅਕੇਲਾ ਗੜ੍ਹੀ ਮੇਂ ਬੰਦੂਕੀ ਪ੍ਰਬੀਨ, ਜੀਵਨ ਸਿੰਘ ਰੰਗਰੇਟੜਾ ਜੂਝ ਗਇਓ ਸੰਗ ਦੀਨ। ਬਾਬਾ ਜੀਵਨ ਸਿੰਘ ਕੱਲੇ ਰਹਿ ਗਏ।
ਦੋ ਬੰਦੂਕਾਂ ਚਲਾਉਂਦੇ ਸੀ, ਨਾਗਣੀ ਤੇ ਬਾਘਣੀ। ਦੋਵੇਂ ਬੰਦੂਕਾਂ ਚੁੱਕ ਲਈਆਂ, ਨਗਾਰੇ ਤੇ ਚੋਭ ਵੀ ਲਾਉਂਦੇ ਆ ਤੇ ਫੈਰ ਵੀ ਕਰਦੇ ਆ, ਜੈਕਾਰੇ ਵੀ ਛੱਡਦੇ ਆ। ਬਰੂਦ ਮੁੱਕ ਗਿਆ, ਬੰਦੂਕਾਂ ਦੇ ਧਮਾਕੇ ਬੰਦ ਹੋ ਗਏ, ਬੰਦੂਕਾਂ ਸੌਂ ਗਈਆਂ। ਗੁਰੂ ਗੋਬਿੰਦ ਸਿੰਘ ਜੀ ਦਾ ਨੌ ਟੰਕੀ ਤੀਰ ਕਮਾਨ, ਜਿਹਨੂੰ ਗਾਂਡਵ ਧੁਨਸ ਕਿਹਾ ਜਾਂਦਾ, ਧੁਨਸਾਂ ਦੀਆਂ ਅੱਡ ਅੱਡ ਕੁਆਲਟੀਆਂ, ਉਹਨੂੰ ਗਾਂਡਵ ਧੁਨਸ ਕਿਹਾ ਜਾਂਦਾ। ਉਹ ਬਾਬਾ ਜੀਵਨ ਸਿੰਘ ਦੇ ਕੋਲ ਹੈ। ਹੁਣ ਉਹ ਧੁਨਖ ਚੁੱਕਿਆ, ਪੰਜ ਪੰਜ ਸੱਤ ਸੱਤ ਤੀਰ ਚੜ੍ਹਾਏ ਇੱਕੋ ਵਾਰੀ ਧੁਨਸ ਤੇ, ਤੇ ਕੰਨ ਤੱਕ ਖਿੱਚ ਖਿੱਚ ਕੇ ਬਾਬਾ ਜੀਵਨ ਸਿੰਘ ਨੇ ਤੀਰ ਛੱਡੇ। 10-10, 20-20 ਮੁਗਲਾਂ ਦੇ ਛਾਤੀ ਦੇ ਵਿੱਚੋਂ ਦੀ ਨਿਕਲਦੇ ਤੁਰੇ ਜਾਂਦੇ ਆ। ਹੁਣ ਤੀਰ ਵੀ ਮੁੱਕ ਗਏ। ਜਦੋਂ ਤੀਰ ਵੀ ਮੁੱਕ ਗਏ ਤੇ ਬਾਬਾ ਜੀਵਨ ਸਿੰਘ ਨੇ ਦੋ ਕਿਰਪਾਨਾਂ ਚੁੱਕੀਆਂ। ਯਾਦ ਰੱਖਿਓ, ਤੁਰਕੀ ਦੇ ਵਿੱਚ ਇੱਕ ਕੌਮ ਹੈ ਜਿਨ੍ਹਾਂ ਨੂੰ ਤੁਰਕ ਕਹਿੰਦੇ ਆ। ਉਹਨਾਂ ਤੁਰਕਾਂ ਨੇ ਹਿੰਦੁਸਤਾਨ ਤੇ ਰਾਜ ਕੀਤਾ। ਉਹ ਤੁਰਕ ਕੌਮ ਹੈ ਜਿਹੜੀ ਦੋ ਕਿਰਪਾਨਾਂ ਫੜ ਕੇ ਲੜਦੀ ਸੀ। ਭਾਰਤ ਦੇ ਵਿੱਚ ਇੱਕੋ ਹੀ ਮਰਦ ਅਗੰਮੜਾ ਬਾਬਾ ਜੀਵਨ ਸਿੰਘ ਹੋਇਆ, ਜਿਹਨੇ ਦੋ ਕਿਰਪਾਨਾਂ ਨਾਲ ਜੰਗ ਲੜੀ। ਗੜ੍ਹੀ ਚੋਂ ਬਾਹਰ ਨਿਕਲੇ, ਬੜਾ ਤੇਜ਼ ਯੁੱਧ ਮਚਿਆ। ਵਜੀਦ ਖਾਨ ਨੇ ਰੌਲਾ ਪਾਇਆ, ਭੁਲੇਖਾ ਸੀ ਮਨ ਵਿੱਚ ਕਿ ਗੋਬਿੰਦ ਸਿੰਘ ਹੈ। ਰੌਲਾ ਪਾਇਆ, ਕਹਿੰਦਾ, "ਉਹ ਗੁਰੂ ਗੋਬਿੰਦ ਸਿੰਘ ਹੈ, ਹੁਣ ਗੜ੍ਹੀ 'ਚ ਕੋਈ ਸਿੰਘ ਨਹੀਂ ਰਿਹਾ, ਇਹਨੂੰ ਜਿੰਦਾ ਪਕੜਨਾ।" ਕਾਜੀ ਹਜ਼ਰਤ ਨੂਰ ਮੁਹੰਮਦ ਲਿਖਦਾ, ਕਹਿੰਦਾ, ਐਦਾਂ ਘੁੰਮਦਾ ਸੀ ਉਹ ਜਿਵੇਂ ਵਾਵਰੋਲਾ ਘੁੰਮਦਾ, ਕਿਸੇ ਨੂੰ ਕੁਝ ਸਮਝ ਨਹੀਂ ਸੀ ਆਉਂਦੀ। ਬਹੁਤ ਸਾਰੇ ਜਰਨੈਲ ਮਰਵਾ ਕੇ ਵਜੀਦ ਖਾਨ ਨੇ ਰੌਲਾ ਪਾਇਆ, ਕਹਿੰਦਾ, "ਇਹਨੂੰ ਸਮਾਪਤ ਕਰੋ, ਨਹੀਂ ਤੇ ਸਾਰੀ ਫੌਜ ਖਤਮ ਕਰ ਦੇਗਾ।" ਤੀਰਾਂ ਤੇ ਗੋਲੀਆਂ ਦਾ ਮੀਂਹ ਵਰਾ ਦਿੱਤਾ। ਗੇੜਾ ਖਾ ਕੇ ਬਾਬਾ ਜੀਵਨ ਸਿੰਘ ਧਰਤੀ ਤੇ ਡਿੱਗ ਪਏ। ਸਾਧ ਸੰਗਤ ਜੀ, ਇਸਲਾਮ ਦੇ ਵਿੱਚ ਦੋ ਅਹੁਦੇ ਆ, ਇੱਕ ਗਾਜ਼ੀ ਖਾਨ, ਇੱਕ ਖਾਨ ਬਹਾਦਰ। ਗਾਜ਼ੀ ਖਾਨ ਉਹਨੂੰ ਖਿਤਾਬ ਮਿਲਦਾ ਜਿਹਨੇ ਜੰਗ ਦੇ ਵਿੱਚ ਲੱਖ ਆਦਮੀ ਕਤਲ ਕੀਤਾ ਹੋਵੇ, ਉਹਨੂੰ ਗਾਜ਼ੀ ਬਾਬਾ ਕਹਿਣ ਲੱਗ ਜਾਂਦੇ। ਖਾਨ ਬਹਾਦਰ ਉਹਨੂੰ ਖਿਤਾਬ ਮਿਲਦਾ ਜਿਹਨੇ ਬਹੁਤ ਸਾਰੀਆਂ ਜੰਗਾਂ ਲੜੀਆਂ ਹੋਣ, ਇੱਕ ਵੀ ਜੰਗ ਨਾ ਹਾਰਿਆ ਹੋਵੇ, ਉਹਨੂੰ ਖਾਨ ਬਹਾਦਰ ਕਹਿੰਦੇ ਆ।
20-25 ਗਾਜ਼ੀ ਤੇ ਖਾਨ ਬਹਾਦਰ ਸੋਚਿਆ ਕਿ ਗੋਬਿੰਦ ਸਿੰਘ ਡਿੱਗ ਪਿਆ ਧਰਤੀ ਤੇ, ਇਹਦਾ ਸਿਰ ਵੱਢਾਂਗੇ ਤੇ ਇਨਾਮ ਬੜਾ ਭਾਰੀ ਮਿਲੇਗਾ। ਭੱਜ ਕੇ ਅੱਗੇ ਵਧੇ ਸਿਰ ਵੱਢਣ ਨੂੰ। ਬਿਲਕੁਲ ਜਦੋਂ ਨੇੜੇ ਆ ਗਏ, ਬਾਬਾ ਜੀਵਨ ਸਿੰਘ ਨੇ ਜਿਹੜੀ ਬਚੀ ਖੁਚੀ ਸ਼ਕਤੀ ਇਕੱਠੀ ਕੀਤੀ, ਇੱਕਦਮ ਉੱਠੇ, ਦੋਨੇ ਕਿਰਪਾਨਾਂ ਫੇਰੀਆਂ, 20-25 ਗਾਜ਼ੀ ਤੇ ਖਾਨ ਬਹਾਦਰ ਝਟਕਾ ਕੇ ਧਰਤੀ ਤੇ ਸੁੱਟ ਦਿੱਤੇ। ਬੋਲੋ ਸਤਨਾਮ। ਫਿਰ ਦੁਬਾਰਾ ਗੋਲੀਆਂ ਤੇ ਤੀਰ ਚੱਲੇ। ਹੁਣ ਭੌਰ ਉੱਡ ਗਿਆ, ਸਰੀਰ ਗੇੜਾ ਖਾ ਕੇ ਧਰਤੀ ਤੇ ਡਿੱਗ ਪਿਆ। ਬਚੇ ਖੁਚੇ ਜਿਹੜੇ ਗਾਜ਼ੀ ਖਾਨ ਤੇ ਖਾਨ ਬਹਾਦਰ ਹਨ, ਉਹ ਇੱਕ ਦੂਜੇ ਨੂੰ ਕਹਿੰਦੇ ਆ, ਕਹਿੰਦਾ, "ਗਾਜ਼ੀ ਖਾਨਾ, ਗੋਬਿੰਦ ਸਿੰਘ ਡਿੱਗਾ ਧਰਤੀ ਤੇ, ਇਹਦਾ ਸਿਰ ਵੱਢੋ ਤੇ ਇਨਾਮ ਬਹੁਤ ਵੱਡਾ, ਅੱਗੇ ਵਧ, ਸਿਰ ਵੱਢ ਕੇ ਲਿਆ।" ਅੱਗੋਂ ਗਾਜ਼ੀ ਬਾਬਾ ਕਹਿੰਦਾ, "ਬੜੇ ਸਿਰ ਵੱਢ ਲਏ ਹੁਣ ਤੱਕ, ਬੜੇ ਇਨਾਮ ਜਿੱਤ ਲਏ ਆ, ਹੁਣ ਤੇ ਇਧਰ ਨੂੰ ਮੂੰਹ ਕਰਨ ਨੂੰ ਜੀ ਨਹੀਂ ਕਰਦਾ, ਤੂੰ ਜਾ, ਤੂੰ ਵੱਢ ਕੇ ਲਿਆ।" ਡਰਦਾ ਕੋਈ ਵੀ ਸ਼ਹੀਦ ਹੋਏ ਦੇ ਨੇੜੇ ਵੀ ਨਹੀਂ ਆਉਂਦਾ। ਸਾਧ ਸੰਗਤ ਜੀ, ਘੋੜੇ ਤੇ ਚੜ੍ਹ ਕੇ ਰੱਸਾ ਸੁੱਟ ਕੇ ਦੂਰੋਂ ਪੈਰਾਂ ਨੂੰ ਰੱਸਾ ਪਾ ਕੇ ਖਿੱਚ ਧੂਹ ਕੇ ਵੇਖਿਆ ਵੀ ਹੁਣ ਇਹ ਨਹੀਂ ਜਿੰਦਾ। ਫੇਰ ਕਿਤੇ ਲਾਗੇ ਜਾ ਕੇ ਸਿਰ ਵੱਢਿਆ। ਉਹ ਸਿਰ ਲੈ ਕੇ ਦਿੱਲੀ ਨੂੰ ਦੌੜੇ। ਦਿੱਲੀ ਦੇ ਔਰੰਗਜ਼ੇਬ ਦੇ ਰੋਜ਼ਨਾਮਚੇ ਚੀਖ ਚੀਖ ਕੇ ਕਹਿੰਦੇ ਨੇ ਕਿ ਹੋਈ ਸ਼ਨਾਖਤ, ਨਿਕਲਿਆ ਜੀਵਨ ਸਿੰਘ ਭਾਈ। ਉੱਥੇ ਸ਼ਨਾਖਤ ਹੋਈ ਤੇ ਪਤਾ ਚੱਲਿਆ ਵੀ ਇਹ ਗੋਬਿੰਦ ਸਿੰਘ ਨਹੀਂ ਹੈ। ਵਜੀਦ ਖਾਨ ਨੂੰ ਦੱਸ ਦਿਓ, ਗੋਬਿੰਦ ਸਿੰਘ ਫਿਰ ਤੁਹਾਨੂੰ ਚਕਮਾ ਦੇ ਕੇ ਨਿਕਲ ਗਿਆ। ਇਹ ਤੇ ਉਹ ਵਾਂਟਡ ਜੈਤਾ ਏ ਜਿਹੜਾ ਇੱਥੋਂ ਦਿੱਲੀ ਚਾਂਦਨੀ ਚੌਕ ਤੋਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਗਿਆ ਸੀ।